ਮਾਸੀ ਜੀ, ਗਾਂਹ ਤੇ ਆ ਜਾਓ, ਬਹਿ ਤੇ ਜਾਓ।
ਬਈ ਨਹੀਂ ਮੁੜ ਕੇ, ਪਹਿਲਾਂ ਮੈਨੂੰ ਦੱਸੋ ਮਨਪ੍ਰੀਤ ਹੈਗੀ ਕਿੱਥੇ ਆ? ਮੈਨੂੰ ਮਿਲਾਓ ਪਹਿਲਾਂ ਮਨਪ੍ਰੀਤ ਨੂੰ।
ਉਹ ਮਾਸੀ ਜੀ, ਆ ਜਾਓ, ਬਹਿ ਜਾਓ। ਕੀ ਤੁਸੀਂ ਆਉਂਦੇ ਪਖੰਡ ਸ਼ੁਰੂ ਕਰ ਲਿਆ ਵਾ?
ਮਾਸੀ ਜੀ, ਮਨਪ੍ਰੀਤ ਘਰੇ ਹੀ ਆ।
ਆਹੇ ਪਖੰਡ ਵਾ, ਧੀ ਮੇਰੀ ਨੇ ਰੋਂਦੀ ਨੇ ਫੋਨ ਕੀਤਾ ਹੈ, ਉਹ ਮੈਨੂੰ ਮਿਲਣਾ ਨਹੀਂ ਆ?
ਮੰਮੀ, ਤੁਹਾਡੀ ਧੀ ਦਾ ਘਰ ਵਾ, ਬਹੁਤ ਸਹੀ ਤੁਸੀਂ।
ਆ ਜਾਓ, ਬੈਠੋ ਤੁਸੀਂ।
ਉਹ ਮਿਲ ਲਿਓ। ਸਾਰੀ ਗੱਲ ਤੁਹਾਨੂੰ ਦੱਸਦੇ ਆ।
ਆ ਜਾਂਦੀ ਮਨਪ੍ਰੀਤ ਇੱਥੇ ਹੀ ਆ।
ਜਾ ਮਨਪ੍ਰੀਤ ਨੂੰ ਲਿਆ, ਓਨਾ ਚਿਰ ਪਾਣੀ ਦਾ ਘੁੱਟ ਨਹੀਂ ਤੁਹਾਡੇ ਘਰੋਂ ਪੀਣਾ ਜਿੰਨਾ ਚਿਰ ਮਨਪ੍ਰੀਤ ਨਾ ਮੈਨੂੰ ਮਿਲੀ।
ਜਾ ਤੂੰ ਪਾਣੀ ਤਾਂ ਨਹੀਂ ਲਿਆ ਮਾਸੀ ਵਾਸਤੇ।
ਨਹੀਂ ਰਘਬੀਰ, ਪਹਿਲਾਂ ਮਨਪ੍ਰੀਤ ਨੂੰ ਆਵਾਜ਼ ਮਾਰ ਤੂੰ।
ਉਹ ਮਾਸੀ ਜੀ, ਕਾਹਲੇ ਨਾ ਪਾਓ, ਮਨਪ੍ਰੀਤ ਘਰੇ ਹੀ ਆ, ਆ ਜਾਂਦੀ ਆ, ਕੋਈ ਗੱਲ ਨਹੀਂ। ਜਾ ਨਾਲੇ ਮਨਪ੍ਰੀਤ ਨੂੰ ਸੱਦ ਕੇ ਲਿਆ।
ਮੰਮੀ, ਬਹੁਤ ਠੰਡੇ ਸੁਭਾਅ ਨਾਲ, ਇੱਥੇ ਹੀ ਆ ਮਨਪ੍ਰੀਤ, ਉਹਦਾ ਹੀ ਘਰ ਵਾ।
ਨਹੀਂ, ਘਰ ਤੇ ਉਹਦਾ ਹੀ ਆ, ਉਹਦਾ ਹੀ ਰਹਿਣਾ ਵਾ, ਤੇ ਤੈਨੂੰ ਕੀ ਮਰਜ਼ ਵਾ? ਤੂੰ ਮਨਪ੍ਰੀਤ ਤੇ ਹੱਥ ਚੁੱਕਿਆ, ਕਿਹਨੂੰ ਪੁੱਛ ਕੇ ਚੁੱਕਿਆ ਈ ਉਹ?
ਕਿੰਨੇ ਹੱਥ ਚੁੱਕਿਆ ਵਾ? ਉਹਨੂੰ ਲਿਆਓ ਸਹੀ ਸਾਹਮਣੇ।
ਉਹ ਮਾਸੀ ਜੀ, ਪਾਣੀ ਪੀਓ, ਠੰਡੇ ਹੋਵੋ, ਉਹ ਮੁੜ ਕੇ ਬਹਿ ਕੇ ਗੱਲ ਵੀ ਕਰ ਲਾਂਗੇ। ਗੱਲ ਕੋਈ ਹੋਈ ਨਹੀਂ ਆ, ਐਵੇਂ ਮੁੱਦਾ ਚੁੱਕਤਾ ਵਾ।
ਤੈਨੂੰ ਪਾਣੀ ਲੈਣ ਨਹੀਂ ਘਲਾਇਆ, ਤੈਨੂੰ ਮਨਪ੍ਰੀਤ ਨੂੰ ਆਵਾਜ਼ ਮਾਰਨ ਘਲਾਇਆ ਸੀ। ਜਾ ਮਨਪ੍ਰੀਤ ਨੂੰ ਪਹਿਲਾਂ ਆਵਾਜ਼ ਮਾਰ ਲਿਆ।
ਉਹ ਮਾਸੀ ਜੀ, ਪਾਣੀ ਪੀਓ, ਆ ਜਾਂਦੀ ਮਨਪ੍ਰੀਤ, ਘਰੇ ਹੀ ਆ ਮਨਪ੍ਰੀਤ, ਕਿਤੇ ਨਹੀਂ ਗਈ।
ਮੰਮੀ, ਥੋੜੀ ਆਵਾਜ਼ ਟਿਊਨ ਹੌਲੀ ਰੱਖੋ, ਆਂਢ ਗੁਆਂਢ ਵਾ, ਕੋਈ ਸੁਣ ਲੂ ਕੀ ਕਹੂਗਾ?
ਘਰੇ ਹੀ ਆ।
ਜੇ ਤੈਨੂੰ ਇੰਨੀ ਸ਼ਰਮ ਹੁੰਦੀ ਆਂਢ ਗੁਆਂਢ ਦੀ, ਤੂੰ ਉਹਨੂੰ ਕੁੜੀ ਨੂੰ ਹੱਥ ਨਾ ਲਾਉਂਦਾ, ਉਹ ਰੋਂਦੀ ਧੋਂਦੀ ਨਾ, ਕਿੰਨਾ ਰੋਣ ਡਈ, ਨਾਲੇ ਉਹ ਇੰਨੀ ਕਿਹੜੀ ਹਾਲਤ ਦੇ ਵਿੱਚ ਬੈਠੀ ਉਹ ਕੁੜੀ ਮੇਰੀ।
ਮੰਮੀ, ਤੁਸੀਂ ਮੇਰੇ ਮਾਵਾਂ ਸਮਾਨ ਹੀ ਹੋ, ਮੈਂ ਤਾਂ ਇੱਜ਼ਤ ਕਰਨ ਡਿਆ, ਤੁਸੀਂ ਹੌਲੀ ਬੋਲੋ, ਹੌਲੀ ਬੋਲੋ, ਕੋਈ ਆਇਆ ਗਿਆ ਵੀ ਹੁੰਦਾ ਵਾ।
ਆਇਆ ਗਿਆ ਹੈਗਾ, ਤੈਨੂੰ ਬੜੀ ਸ਼ਰਮ ਆਏ ਗਏ ਦੀ ਹੈਗੀ ਆ, ਹੈਨਾ?
ਜੇ ਮੈਂ ਤੰਗ ਕਰ ਦੇਣਾ, ਲੈ ਜਾਓ ਫਿਰ ਉਹਨੂੰ।
ਲੈ ਜੂੰਗੀ।
ਹੂੰ।
ਹੈਗੀਆਂ ਸਾਡੇ ਘਰ ਬਥੇਰੀਆਂ ਰੋਟੀਆਂ ਉਹਦੇ ਜੋਗੀਆਂ, ਤੇਰੇ ਸਿਰ ਤੇ ਨਹੀਂ ਮੈਂ ਛੱਡੀ।
ਆ ਤੇ ਫਿਰ ਬਾਹਰ ਆਵਾਜ਼ ਮਾਰ ਲੈਣੀ, ਉੱਥੇ ਲੈ ਆਣੀ।
ਮਾਸੀ ਜੀ, ਇੰਨੇ ਗਰਮ ਨਾ ਹੋਵੋ। ਮੈਂ ਚੁੱਪ ਕੀਤੀ ਆ, ਮੈਂ ਵੇਖਣ ਡਈ ਆ ਹਿਸਾਬ ਕਿਤਾਬ। ਕਿੱਡੇ ਤੁਸੀਂ ਤਤੇ ਹੋ ਗਏ, ਕੀ ਉਹਨੇ ਤੁਹਾਨੂੰ ਫੂਕ ਛਕਾਤੀ ਆ ਭਲਾ?
ਨਹੀਂ, ਤੂੰ ਲਿਆ ਹਾਂ ਡਾਂਗ, ਲਿਆ ਕੇ ਮੇਰੇ ਸਿਰ ਦੇ ਵਿੱਚ ਮਾਰ। ਤੂੰ ਕਿਉਂ ਚੁੱਪ ਕੀਤੀ ਆ?
ਤੇ ਮੰਮੀ, ਕਿਸੇ ਦੀ ਗੱਲ ਸੁਣ ਵੀ ਲਈਦੀ ਹੁੰਦੀ, ਦੋਵੇਂ ਪੱਖ ਸੁਣੀਦੇ ਹੁੰਦੇ ਆ, ਫੇਰ ਗੱਲ ਕਰੀਦੀ ਹੁੰਦੀ ਆ ਕਿ ਇਹ ਚ ਗਲਤੀ ਨਹੀਂ ਆ।
ਨਾਲੇ ਮੇਰੇ ਵੀਰ ਨੇ ਕੁਛ ਨਹੀਂ ਕੀਤਾ, ਉਹ ਸਾਨੂੰ ਪਤਾ ਜਾਂ ਮਨਪ੍ਰੀਤ ਨੂੰ ਪਤਾ, ਤੁਹਾਨੂੰ ਕੀ ਪਤਾ ਫੋਨ 'ਚ ਕੀ ਕਹਿਤਾ ਤੇ ਕੀ ਨਹੀਂ।
ਕਿੰਨੇ ਕੁੱਟਿਆ? ਨਾਲੇ ਮੰਮੀ
ਜਾ ਲੈਣ ਦੋ, ਵੇਖ ਲੈ ਕਿੱਦਾਂ ਬੋਲ ਬੁਲਾਰਾ ਕਰਨ ਡੇ ਆ।
ਪੁੱਤ, ਜੇ ਤੂੰ ਨਾ ਨਾ ਦੱਸਦੀ ਤੇ ਧੀਆ ਬੋਲ ਬੁਲਾਰਾ ਹੋਣਾ ਨਹੀਂ ਸੀ। ਉਹ ਵੀ ਵੇਖ ਕਿੱਦਾਂ ਬੋਲਣ ਡਏ ਆ, ਤੇਰੀ ਮਾਂ ਵੀ ਵੇਖ ਕਿੱਦਾਂ ਬੋਲਣ ਡਈ ਆ। ਇਹ ਪੁੱਤ ਧੀ ਦੇ ਹੱਥ 'ਚ ਹੁੰਦਾ ਵਾ, ਸਹੁਰਿਆਂ ਦੀ ਵੀ ਇੱਜ਼ਤ ਰੱਖਣਾ ਤੇ ਪੇਕਿਆਂ ਦੀ ਵੀ। ਭਰਮ ਭਾਵ ਆ, ਇਹ ਬਣਿਆ ਰਵੇ ਤੇ ਚੰਗੀ ਗੱਲ ਵਾ। ਮੈਂ ਤੈਨੂੰ ਬੜਾ ਸਮਝਾਇਆ ਵੀ ਨਾ ਫੋਨ ਕਰ, ਵੇਖ ਲਾ ਹੁਣ ਕਿੱਥੋਂ ਤੱਕ ਗੱਲਾਂ ਉੱਪਣ ਡੀਆਂ। ਉਹ ਵੀ ਬੋਲਣ ਡੇ, ਉਹ ਵੀ ਪੁੱਤ, ਪਰ ਇਹ ਆ, ਚਲੋ ਮੈਂ ਇਹ ਨਹੀਂ ਆਂਦੀ, ਉਹ ਵੀ ਆਪਣੇ ਹੱਕ ਨਾਲ ਬੋਲਣ ਡਈ ਆ, ਪਰ ਉਹਨੂੰ ਚਾਹੀਦਾ ਨਹੀਂ ਏਦਾਂ ਬੋਲਣਾ। ਪਤਾ ਵੇ ਤੇਰੀ ਵੀ ਕਦਰ ਘਟਣੀ ਤੇ ਤੇਰੇ ਖਸਮ ਦੀ ਵੀ ਕਦਰ ਘਟਣੀ। ਚੰਗੇ ਨਹੀਂ ਲੱਗੀਦਾ ਏਦਾਂ। ਮਾਂ ਪਿਓ ਨੂੰ ਸਮਝਾਈਦਾ ਹੁੰਦਾ ਵਾ, ਮਾਂ ਪਿਓ ਨੂੰ ਨੀ ਸਹੁਰਿਆਂ ਦੀਆਂ ਗੱਲਾਂ ਦੱਸੀਦੀਆਂ ਹੁੰਦੀਆਂ। ਸਹੁਰਿਆਂ ਦੇ ਪੇਕੇ ਨਾ ਦੱਸੋ ਤੇ ਪੇਕਿਆਂ ਦੀਆਂ ਸਹੁਰਿਆਂ ਨੂੰ ਦੱਸੋ ਨਾ, ਤੇ ਧੀਆਂ ਦੇ ਫੇਰ ਵਸੇਬੇ ਹੁੰਦੇ ਆ।
ਤੇ ਫਿਰ ਮੰਮੀ, ਏਦਾਂ ਤੇ ਫਿਰ ਸਹੁਰੇ ਮਾਰ ਹੀ ਦੇਣਗੇ ਤੇ ਫਿਰ ਧੀਆਂ ਦੱਸਣ ਹੀ ਨਾ।
ਪੁੱਤ, ਪਰ ਮੈਂ ਡਈ ਸੀ ਨਾ ਤੈਨੂੰ ਕਹਿਣ, ਤੂੰ ਮੇਰੇ ਆਖੇ ਲਾ ਕੇ ਇੱਕ ਵਾਰੀ ਤੇ ਮੇਰੀ ਗੱਲ ਮੰਨਦੀ, ਤੂੰ ਮੇਰੀ ਗੱਲ ਹੀ ਨਹੀਂ ਮੰਨੀ। ਤਾਂ ਹੁਣ ਇੰਨਾ ਖਲਾਰਾ ਪੈ ਗਿਆ, ਕਿੱਦਾਂ ਸਾਂਭਣਾ ਵਾ? ਕਿੰਨੀ ਫਿੱਕ ਪੈ ਗਈ ਐ।
ਫਿਰ ਮੰਮੀ ਗੁੱਸਾ ਤੇ ਹਰ ਆਉਂਦਾ ਹੀ ਆ ਨਾ, ਹੁਣ ਕਿਸੇ ਨੇ ਹੱਡ ਕਟਾਉਣੇ ਥੋੜਾ ਕੀਤੇ ਹੁੰਦੇ ਆ।
ਪੁੱਤ ਗੁੱਸਾ ਆਉਂਦਾ ਵਾ, ਜੇ ਤੂੰ ਨਾ ਫੋਨ ਕਰਦੀ ਘੜੀ ਗੁੱਸਾ ਰਹਿੰਦਾ, ਪਲ ਰਹਿੰਦਾ। ਰਾਤ ਉਹ ਗੱਲ ਗਈ ਤੇ ਬਾਤ ਗਈ, ਆਪੇ ਗੁੱਸਾ ਲੱਥ ਜਾਣਾ ਸੀ। ਹੁਣ ਉਹ ਵੇ ਮੀਂਹ ਵਰਦੇ ਚ ਆਈ, ਉਹ ਕਿੱਦਾਂ ਬੋਲਣ ਡਈ ਆ। ਉਹ ਆਪਣੇ ਥਾਂ ਸੱਚੀ ਤਾਂ ਅਸੀਂ ਆਪਣੇ ਥਾਂ ਸੱਚੇ ਆ। ਅਜੇ ਤਾਂ ਉਹਨਾਂ ਨਾਲ ਬੋਲਣ ਡਈ ਆ ਤੇ ਜੇ ਅੱਗੇ ਮੈਂ ਜਾਊਂ ਮੇਰੇ ਨਾਲ ਵੀ ਬੋਲੂਗੀ ਤੇ ਫਿਰ ਉਹ ਥੋੜੀ ਰਸ ਰਹਿੰਦੀ ਆ ਫਿਰ।
ਮਾਸੀ ਜੀ ਚੁੱਪ ਹੀ ਰਹੋ, ਤੁਹਾਡੀ ਕੁੜੀ 'ਚ ਵੀ ਬਥੇਰਾ ਕਸੂਰ ਵਾ, ਨਾਲੇ ਮੇਰੇ ਭਰਾ ਦਾ ਕੋਈ ਕਸੂਰ ਨਹੀਂ ਹੈਗਾ। ਜੇ ਦੋ ਲਾ ਵੀ ਦਿੱਤੀਆਂ ਤੇ ਫੇਰ ਕੀ ਹੋ ਗਿਆ ਵਾ?
ਤੇ ਨਾਲੇ ਸਾਡੇ ਦੋਵਾਂ ਜੀਆਂ ਦੀ ਗੱਲ ਆ, ਵਿੱਚ ਤੀਜੇ ਨੂੰ ਆਉਣ ਦੀ ਲੋੜ ਹੀ ਕੋਈ ਨਹੀਂ ਆ।
ਹੱਦ ਹੋ ਗਈ ਤੁਹਾਡੇ ਵਾਲੀ। ਉਹਨਾਂ ਨੇ ਫੇਰ ਇੱਕੋ ਮਿੱਕੋ ਹੋ ਜਾਣਾ ਵਾ।
ਨਹੀਂ, ਦੋਵਾਂ ਜੀਆਂ ਦੀ ਤੇ ਗੱਲ ਹੈਗੀ ਆ। ਇਹ ਥੋੜਾ ਹੁੰਦਾ ਕਿ ਕੁੜੀ ਦੇ ਉੱਤੇ ਹੱਥ ਹੀ ਚੁੱਕਣਾ ਵਾ ਤੇ ਤੁਸੀਂ ਆਹੋ ਕੰਮ ਕਰਨਾ। ਕੁੜੀ ਨੂੰ ਪਿਆਰ ਨਾਲ ਵੀ ਸਮਝਾ ਸਕਦੇ ਜੇ ਤੁਹਾਡੇ ਦੇ ਵਿੱਚ ਗਲਤੀ ਹੋਵੇ ਕੁੜੀ 'ਚ ਤੇ।
ਜਿੱਥੇ ਦੋ ਭਾਂਡੇ ਮੰਮੀ ਉੱਥੇ ਖੜਕਦੇ ਹੁੰਦੇ ਆ, ਸਿੱਧੀ ਗੱਲ ਵਾ।
ਉਹਨੇ ਮਾੜਾ ਜਿਹਾ ਫੋਨ ਕਰਤਾ ਤੇ ਤੁਸੀਂ ਉਸੇ ਵੇਲੇ ਚੜੇ ਘੋੜੇ ਸਵਾਰ ਆ ਗਏ ਆ। ਹੱਦ ਹੋ ਗਈ ਮੈਂ ਕਹਿੰਦੀ ਤੁਹਾਡੇ ਵਾਲੀ।
ਤੁਹਾਡੇ ਤੇ ਮੈਨੂੰ ਮਾਸਾ ਜਿੰਨਾ ਯਕੀਨ ਨਹੀਂ, ਮੈਂ ਪ੍ਰਾਹੁਣੇ ਨੂੰ ਸਾਰੀ ਗੱਲ ਪੁੱਛਦੀ ਆ। ਪ੍ਰਾਹੁਣਿਆ ਦੱਸ ਕੀ ਗੱਲ ਹੋਈ ਆ?
ਉਹ ਮਾਸੀ ਦੀ ਗੱਲ ਤੇ ਕੋਈ ਖਾਸ ਨਹੀਂ ਹੋਈ, ਇਹੋ ਜਿਹੀ ਥਾਂ ਥੂ ਹੁੰਜਣ ਤੋਂ ਹੀ ਲੜਾਈ ਹੋ ਗਈ ਇਹਨਾਂ ਦੀ।
ਮੇਰੀ ਗੱਲ ਸੁਣੋ, ਤੁਹਾਨੂੰ ਕਿਸੇ ਗੱਲ ਦਾ ਪਤਾ ਹੈਗਾ? ਹੈਗਾ ਪਤਾ? ਤੁਸੀਂ ਜਵਾਈ ਭਾਈ ਜੇ ਨਾ, ਖਾਦਾ ਪੀਤਾ ਅੰਦਰ ਵੜੇ, ਤੁਸੀਂ ਕੀ ਮਾਸੀ ਨੂੰ ਦੱਸਣ ਪਏ ਆ ਭਲਾ? ਮੈਨੂੰ ਲੱਗਦਾ ਤੁਸੀਂ ਕੰਨ ਭਰੇ ਆ ਮਾਸੀ ਦੇ।
ਨਾ ਬਲਜੀਤ, ਤੇਰੇ ਵਾਲੀ ਹੱਦ ਹੋ ਗਈ ਆ। ਜਿਹੜੀ ਗੱਲ ਦਾ ਮੈਨੂੰ ਪਤਾ ਮੈਂ ਉਹ ਦੱਸਣਾ, ਮੇਰਾ ਤਾਂ ਇਰਾਦਾ ਹੈ ਕਿ ਤੁਹਾਡੀ ਸੁਲ੍ਹਾ ਕਰਾ ਦੂੰਗਾ, ਪਰ ਤੁਸੀਂ ਲੜਨਾ ਦੇ ਹੱਕ ਦੀ ਜੇ ਲੜੋ। ਮਾਸੀ ਦੇ ਲੂਣ ਇਹਨਾਂ ਨੂੰ ਚੰਗੀ ਤਰ੍ਹਾਂ।
ਆਇਆ ਯਾਰ।
ਮੈਂ ਜਾਵਾਂ।
ਪ੍ਰਾਹੁਣਿਆ ਤੂੰ ਬਹਿ ਜਾ।
ਉਹ ਨਹੀਂ ਮਾਸੀ, ਤੂੰ ਸਿਰ ਪਾੜ ਇਹਨਾਂ ਦਾ।
ਨਹੀਂ, ਨਹੀਂ।
ਤੇ ਜਾਂਦੇ ਇਹਨੂੰ ਇਹਨੇ ਵੀ ਮੁੜ ਕੇ ਇੱਥੇ ਹੀ ਆਉਣਾ ਵਾ।
ਮੈਂ ਸਿਰ ਕੀ
ਮਾਸੀ
ਉਹੀ ਤੁਹਾਡਾ ਜਵਾਈ ਭਾਈ ਆ, ਤੁਹਾਡੇ ਘਰ ਦਾ ਮੈਂਬਰ ਵਾ, ਉਹਦੀ ਵੀ ਗੱਲ ਸੁਣ ਲੈਣ ਦੋ ਨਾ, ਕੀ ਹੋਇਆ ਕੀ ਨਹੀਂ ਹੋਇਆ।
ਮੰਮੀ ਜੀ।
ਜਵਾਈ ਭਾਈ ਹੋਊਗਾ ਰਾਹ ਰਾਹ ਦਾ, ਅਸੀਂ ਆਪਣੇ ਘਰ ਨਾ ਕਿਸੇ ਦੀ ਹਾਮੀ ਨਹੀਂ ਭਰਵਾਉਂਦੇ ਹੁੰਦੇ। ਨਾਲੇ ਉਹ ਬਗਾਨਾ ਪੁੱਤ ਆ, ਉਹ ਜੋ ਮਰਜ਼ੀ ਇੱਥੇ ਮਸਾਲੇ ਲਾਈ ਜਾਵੇ। ਹਾਂ
ਮੰਮੀ ਸਾਨੂੰ ਨੌ ਵੀ ਰੱਖਣੀ ਆਉਂਦੀ ਆ, ਸਾਨੂੰ ਜਵਾਈ ਵੀ ਰੱਖਣਾ ਆਉਂਦਾ।
ਹਾਂ।
ਸਿੱਧੀ ਗੱਲ ਵਾ।
ਮੇਰੀ ਗੱਲ ਸੁਣ, ਮੈਂ ਬੇਵਕੂਫ ਨਹੀਂ ਕਿਸੇ ਦੇ ਪਿੱਛੇ ਲੱਗ ਜੂਗੀ। ਮੈਂ ਆਪਣੀ ਜੋ ਸਮਝ ਹੋਊਗੀ ਮੈਂ ਉਹ ਕੰਮ ਕਰਨਾ ਵਾ। ਪਹਿਲਾਂ ਮੈਨੂੰ ਉਹਦੀ ਗੱਲ ਤੇ ਸੁਣ ਲੈਣ ਦੇ, ਗੱਲ ਕਿਹਦੀ ਸੱਚੀ, ਤੁਹਾਡੀ ਸੱਚੀ ਕਿ ਉਹਦੀ ਸੱਚੀ ਆ?
ਜੇ ਤੁਹਾਨੂੰ ਮਾਸੀ ਜੀ ਅੱਛਾ ਠੀਕ ਆ, ਮੇਰੀ ਸੁਣੋ ਹੁਣ ਤੁਸੀਂ ਧਿਆਨ ਨਾਲ ਗੱਲ, ਜੇ ਤੁਹਾਨੂੰ ਹੁੰਦੀ ਨਾ ਸਮਝ ਤੇ ਉਹਦੇ ਮਗਰ ਲੱਗ ਕੇ ਨਾ ਬੋਲਦੇ ਨਾ ਇੰਨਾ, ਹਲੇਮੀ ਨਾ ਪੈਂਦੇ, ਪਾਣੀ ਧਾਣੀ ਪੀਂਦੇ ਤੇ ਹਲੇਮੀ ਨਾਲ ਗੱਲ ਕਰਦੇ ਜਿਹੜੀ ਵੀ ਹੋਈ। ਜੇ ਸਾਡੇ 'ਚ ਕਸੂਰ ਨਿਕਲਦਾ ਨਾ ਸਾਡੇ 'ਚ ਕੱਢ ਦੇ। ਤੁਸੀਂ ਤੇ ਆਉਂਦਿਆਂ ਹੀ ਚੜੇ ਘੋੜੇ ਸਵਾਰ ਚੜੇ ਕੇ।
ਬਲਜੀਤ, ਖੁਸ਼ੀ ਖੁਸ਼ਹਾਲੀ ਬੰਦਾ ਆਵੇ ਨਾ ਹੋਰ ਗੱਲ ਹੁੰਦੀ ਆ। ਕਿੰਨਾ ਮੀਂਹ ਵੰਡਿਆ, ਮੀਂਹ ਵਰਦੇ ਵਿੱਚ ਮੈਂ ਆਈ ਆ।
ਤੇ ਤੁਹਾਨੂੰ ਕਿਹਨੇ ਆਖਿਆ ਰੋਣ ਰੋ ਕੇ ਆਓ ਤੇ ਦੁਖੀ ਹੋ ਕੇ ਆਓ, ਖੁਸ਼ੀ ਆਓ ਹਾਂ ਤੇ ਸੁੱਕੇ ਮੁੱਕੇ ਆਓ।
ਆਹੋ। ਅੱਗੋਂ ਪਿਛਾਉਣਾ ਨਹੀਂ ਹੁੰਦਾ।
ਆਇਆ ਤਾਂ ਖੁਸ਼ ਹੋਣ ਵਾਲਾ ਤੇ ਕੰਮ ਕੀਤਾ ਹੀ ਨਹੀਂ ਆ। ਹੁਣ ਕੀਤਾ ਤੁਹਾਡੇ ਘਰ ਦੇ ਵਿੱਚ ਕੀ ਗੱਲ ਹੋਈ, ਮੈਨੂੰ ਨਾ ਫੋਨ ਕਰ ਦਿਓ।
ਜੇ ਹੁੰਦਾ ਨਾ ਮੇਰਾ ਸਾਲਾ ਮੈਂ ਭੜਕਾ ਦੇਣਾ ਇਹ ਮਾਂ।
ਚੱਲ ਪੁੱਤ ਕੋਈ ਗੱਲ ਨਹੀਂ ਕਰਨੀ ਹੁਣ ਵੀ, ਘਰ ਦੀ ਗੱਲ ਘਰੇ ਰਹਿਣ ਦੀ ਚੰਗਾ। ਮੇਰੀ ਸੋਹਣੀ ਧੀ ਬਣ ਕੇ ਇਦਾਂ ਨਹੀਂ ਕਰਨਾ, ਮੇਰੇ ਆਖੇ ਲੱਗਣਾ ਤੂੰ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਪੁੱਤ, ਕੀ ਹੋਇਆ ਵਾ? ਦੱਸ ਸਹੀ ਮੈਨੂੰ ਹੁਣ। ਭੈਣ ਜੀ, ਕੀ ਹੋਇਆ? ਦੱਸੋ।
ਕੁਛ ਨਹੀਂ ਹੋਇਆ ਭੈਣ ਜੀ, ਇਹ ਦੋਵੇਂ ਜੀ ਆ, ਫੇਰ ਇਹਨੇ ਇੱਕੋ ਮਿੱਕੋ ਹੋਣਾ ਤੇ ਤੁਸੀਂ ਤੇ ਮੈਂ ਐਵੇਂ ਬੁਰੇ ਬਣ ਜਾਣਾ ਵਾ। ਕੋਈ ਗੱਲ ਨਹੀਂ, ਨੋਕ ਚੋਕ ਦੋਵਾਂ ਜੀਆਂ ਦੀ ਚੱਲਦੀ ਰਹਿੰਦੀ ਹੁੰਦੀ ਆ।
ਭੈਣ ਜੀ, ਹੈਗੇ ਤੇ ਦੋਵੇਂ ਜੀ ਆ, ਪਤਾ ਮੈਨੂੰ ਵੀ ਆ, ਮੈਂ ਧੀ ਵਿਆਹੀ ਆ। ਇਹ ਥੋੜਾ ਹੁੰਦਾ ਕਿ ਮੇਰੀ ਧੀ ਨੂੰ ਤੁਸੀਂ ਕੁੱਟ-ਕੁੱਟ ਕੇ ਮਾਰ ਹੀ ਦੇਣਾ ਵਾ। ਹੁਣ ਏਦਾਂ ਤੁਸੀਂ ਵੀ ਲਾਗੇ ਬੈਠੇ, ਤੁਸੀਂ ਛਡਾ ਛਡੂ ਦਿੰਦੇ ਹੋ।
ਨਾ ਭੈਣ ਜੀ, ਮੈਂ ਤਾਂ ਕਦੀ ਨਹੀਂ ਇਹਨੂੰ ਮਾੜਾ, ਮੈਂ ਤੁਹਾਡੀ ਧੀ ਨਹੀਂ, ਮੈਂ ਆਪਣੀ ਧੀ ਬਣਾ ਕੇ ਰੱਖੀ ਆ, ਮੈਂ ਨਹੀਂ ਕਦੀ ਮਾੜੀ ਚੰਗੀ ਕਹੀ।
ਮੰਮੀ, ਇਹ ਚ ਮੰਮੀ ਦਾ ਥੋੜਾ ਕੋਈ ਕਸੂਰ ਹੈਗਾ ਵਾ, ਕਸੂਰ ਤੇ ਸਾਰਾ ਉਹਦੀ ਸ਼ਰਾਬ ਦਾ ਹੀ ਆ।
ਪੁੱਤ, ਕੀ ਪਤਾ ਕਿਹੜਾ ਵੇਲਾ ਘੜੀ ਮੈਂ ਜਿਹੜੀ ਇਹਦੇ ਮੱਥੇ ਲੱਗ ਗਈ ਆ।
ਜਿਹੜਾ ਵਿਚੋਲਣ ਨੇ
ਮੈਨੂੰ ਪਤਾ ਹੁੰਦਾ ਤੇ ਮੈਂ ਪੁੱਛ ਗਿੱਛ ਕਰਕੇ ਹੀ ਤੈਨੂੰ ਵੀ ਵਿਆਹੁਣਾ ਸੀ।
ਕੋਈ ਗੱਲ ਨਹੀਂ ਭੈਣ ਜੀ, ਐਵੇਂ ਨਾ ਤੁਸੀਂ ਬਹੁਤਾ ਤੱਤੇ ਹੋਵੋ। ਉਹ ਨਹੀਂ ਹੋਇਆ, ਠੀਕ ਠਾਕ ਵਾ, ਗੁੱਸੇ 'ਚ ਵਾ ਘੜੀ ਪਲ, ਇਹਨਾਂ ਫੇਰ ਇੱਕੋ ਮਿੱਕੋ ਹੋਣਾ। ਮੈਂ ਤਾਂ ਤੁਹਾਨੂੰ ਬਾਰ-ਬਾਰ ਕਹਿੰਦੀ ਵੀ ਤੁਸੀਂ ਨਾ ਇੰਨਾ ਬੋਲੋ, ਤੁਸੀਂ ਤੇ ਮੈਂ ਬੁਰੀ ਬਣ ਜਾਣਾ ਵਾ।
ਭੈਣ ਜੀ, ਤੁਹਾਡੇ ਕੀਤਿਆਂ ਤੇ ਮੇਰੇ ਕੀਤਿਆਂ ਕੁਛ ਨਹੀਂ ਹੋਣਾ। ਇਹ ਹੀ ਹੁਣ ਚੱਜ ਨਾਲ ਰਹਿਣ ਦੋਵੇਂ ਜੀ ਤੇ ਸਾਨੂੰ ਕੀ ਲੋੜ ਖਪਨ ਤਪਨ ਦੀ।
ਚਲ ਬਹੁਤ ਤੁਸੀਂ ਇੱਥੇ, ਕੋਈ ਗੱਲ
ਧੀਆਂ ਵਾਲਿਆਂ ਨੂੰ ਦੁੱਖ ਬੜਾ ਹੁੰਦਾ ਵਾ, ਨਿੱਕੀ ਜੀ ਪਾਲੀ ਆ ਲਾਡਾਂ ਨਾਲ, ਕੌਣ ਵੇਖ ਸਕਦਾ ਧੀ ਦਾ ਦੁੱਖ?
ਕੁਛ ਨਹੀਂ ਹੋਇਆ ਭੈਣ ਜੀ, ਬੜੀ ਲਾਡਲੀ ਰੱਖੀ ਆ, ਤੁਸੀਂ ਫਿਕਰ ਨਾ ਕਰੋ। ਬਹਿ ਇੱਥੇ, ਮੈਂ ਚਾਹ ਲਿਆਵਾਂ। ਬਹੁਤ ਤੁਸੀਂ ਇੱਥੇ।
ਮਨਪ੍ਰੀਤ, ਦੱਸ ਪੁੱਤ, ਕੀ ਹੋਇਆ ਵਾ?
ਮੰਮੀ, ਹੋਣਾ ਕੀ ਸੀਗਾ, ਬਸ ਜਦੋਂ ਇਹਨੂੰ ਗੁੱਸਾ ਚੜਦਾ ਵਾ ਮੇਰੇ ਮੋੜ ਡੈ ਪੈਂਦਾ ਤੱਤੇ ਕੰਨ, ਮਾੜਾ ਜਿਹਾ ਵੀ ਨੀ ਅੱਗੇ ਬੋਲਣ ਦਿੰਦਾ, ਆਪ ਜੋ ਮਰਜ਼ੀ ਗਲਤੀਆਂ ਕਰੀ ਜਾਂਦੇ ਆ।
ਤੇ ਇਹਨਾਂ ਦੀ ਮਾਂ ਨਹੀਂ ਸਮਝ ਆਉਂਦੀ ਹੈਗੀ ਕਿ ਪੁੱਤ ਨਹੀਂ ਇਹ ਕੰਮ ਕਰਨਾ, ਅਸਕਰੀ ਦਾ ਸੱਟ ਪੇਟ ਲੱਗ ਜੂ ਕਿਤੇ, ਵੱਜ ਗਈ ਵੱਧ ਘੱਟ ਤੇ?
ਮੰਮੀ, ਜਿਹੜੇ ਨਸ਼ਿਆਂ ਤੇ ਪੈ ਜਾਂਦੇ ਆ, ਸ਼ਰਾਬਾਂ ਸ਼ਰੂਬਾਂ, ਮਾਵਾਂ ਦੀਆਂ ਸੁਣਦੇ ਆ? ਮਾਂ ਕਿਹੜਾ ਕਹਿੰਦੀ ਆ ਵੀ ਪੀਓ? ਉਹੋ ਜਿਹਾ ਜਵਾਈ ਆ ਪੀਣ ਵਾਲਾ ਤੇ ਉਹੋ ਜਿਹਾ ਹੀ ਅੱਗੇ ਇਹ ਆ, ਜਦੋਂ ਆਉਂਦੇ ਉਦੋਂ ਹੀ ਤਮਾਸ਼ਾ ਲਾਉਂਦੇ, ਜਦੋਂ ਆਉਂਦੇ ਤਮਾਸ਼ਾ ਲਾਉਂਦੇ। ਅੱਗੋਂ ਪਿੱਛੋਂ ਅਸੀਂ ਵੀ ਚੰਗੇ। ਕਹਿੰਦੇ ਨਾ ਘਰ ਵਾਲੀ ਦੀ ਇੱਜ਼ਤ ਬੰਦੇ ਦੇ ਹੱਥ 'ਚ ਹੀ ਹੁੰਦੀ ਆ, ਪਰ ਇਹਨੂੰ ਕਰਾਉਣੀ ਨਹੀਂ ਆਉਂਦੀ।
ਪੁੱਤ, ਆਪਣਾ ਘਰ ਵੇਖਣਾ ਚਾਹੀਦਾ ਵਾ। ਇਹ ਥੋੜਾ ਵਾ ਕਿ ਹੁਣ ਕਿਸੇ ਦੇ ਪਿੱਛੇ ਲੱਗ ਕੇ ਆਪਣਾ ਘਰ ਹੀ ਬਰਬਾਦ ਕਰਨਾ ਵਾ। ਹਨਾ, ਇਹ ਆਪਣੇ ਖੇਡੋ ਮੱਲੋ, ਆਪਣਾ ਜੋ ਮਰਜ਼ੀ ਕੰਮ ਧੰਦਾ ਕਰੋ, ਹੈਂ। ਇਹ ਥੋੜਾ ਹੁੰਦਾ ਵਾ ਕਿ ਉੱਠ ਕੇ ਤੇ ਕੁੱਟੋ, ਕਿ ਉਹਨੂੰ ਕੁੱਟ ਲੋ, ਇਹਨੂੰ ਕੁੱਟ ਲੋ, ਇਹ ਨਹੀਂ ਕੰਮ ਰੋਕ ਹੈਗਾ।
ਮੈਨੂੰ ਤਾਂ ਗੁੱਸਾ ਚੜਦਾ, ਕਿਸੇ ਦਿਨ ਜਾ ਕੇ ਨਾ ਵਿਚੋਲਣ ਨੂੰ ਚੰਗੀਆਂ ਸੁਣਾ ਕੇ ਆਉਣੀ ਆ।
ਵਿਚੋਲਣ ਦਾ ਤਾਂ ਅੱਗੇ ਬੇੜਾ ਗਰਕ ਗਿਆ ਵਾ ਕਿ ਜਿਹਨੇ ਨਾ ਕੋਈ ਵੇਖਿਆ ਨਾ ਚਾਖਿਆ ਤੇ ਨਾ ਆਪਾਂ ਹੀ ਕੋਈ ਵੇਖਿਆ ਚਾਖਿਆ ਤੇ ਤੇਰਾ ਚੁੱਕ ਕੇ ਰਿਸ਼ਤਾ ਇੱਧਰ ਕਰ ਦਿੱਤਾ।
ਸਾਰੇ ਤੇ ਆਹੋ।
ਚੰਗਾ ਹੀ ਵੇਖ ਚਾਖ ਲੈਂਦੇ ਉਦੋਂ ਤੇ ਚੱਜ ਦਾ ਕੋਈ ਮੁੰਡਾ ਲੱਭਦੇ। ਸਾਨੂੰ ਕੀ ਪਤਾ ਆ ਨਸ਼ਈ ਆ। ਹੋਰ ਤਾਂ ਸਭ ਕੁਛ ਹੈਗਾ ਪੁੱਤ, ਘਰ ਵੀ ਚੰਗਾ, ਪੈਲੀ ਵੀ ਚੰਗੀ ਆ।
ਥੋੜਾ ਪਤਾ ਲੱਗਦਾ।
ਇਹੋ ਨਸ਼ਈ ਦਾ ਹੀ ਇਹੋ ਕੰਮ ਹੀ ਆ, ਨਸ਼ਈ ਸ਼ਰਾਬ ਪੀ ਕੇ ਆ ਜਾਂਦਾ ਤੇ ਤੈਨੂੰ ਕੁੱਟਣ ਮਾਰਨ ਡਿਆ ਪੈਂਦਾ ਵਾ।
ਹਾਏ ਹਾਏ ਮੰਮੀ, ਛੱਡ ਮੇਰੀ ਬਾਂਹ।
ਮੇਰੀ ਗੱਲ ਸੁਣ, ਕੀ ਤੁਸੀਂ ਉਹਦੀ ਮਾਂ ਨਾਲ ਇੰਨਾ ਬੋਲ ਬੁਲਾਰਾ ਕਰਨ ਡਏ ਜੇ? ਕੋਈ ਸ਼ਰਮ ਹੈਗੀ ਤੁਹਾਨੂੰ ਕਿ ਨਹੀਂ ਭੈਣ ਭਰਾਵਾਂ ਨੂੰ?
ਮੰਮੀ, ਮਾਂ ਉਹਦੀ ਬੋਲ ਬੁਲਾਰਾ ਕਰੀ ਜਾਣ ਡਈ ਆ, ਉਹਦੇ ਲੱਛਣ ਲੱਗਣ ਤੇ ਡਈ ਨਹੀਂ ਆ ਵੀ ਉਹ ਵਾਂਢੇ ਆਈ ਆ।
ਵਾਂਢੇ ਆਈ, ਹੱਦ ਕਰੀ ਜਾਣ ਡਏ ਤੁਸੀਂ।
ਹੱਦ ਤੇ ਤੁਸੀਂ ਕਰਨ ਡਏ ਆ, ਤੁਸੀਂ ਕਿਹਨੂੰ ਵਰਜਦੇ ਹੀ ਨਹੀਂ ਆ।
ਤੇ ਜਦੋਂ ਮੈਂ ਤੁਹਾਨੂੰ ਆਨੀ ਹਾਂ ਵੀ ਨਾ ਉੱਤੇ ਹੱਥ ਚੁੱਕੋ, ਨਾ ਬੋਲੋ ਇੰਨਾ, ਤੁਸੀਂ ਮੇਰੇ ਆਖੇ ਲੱਗਦੇ ਜੇ?
ਹੱਥ ਚੁੱਕਿਆ ਕਿੰਨੇ ਆ? ਮਨਜੋਤ ਨੇ ਜੇ ਕਦੀ ਲਾ ਵੀ ਦਿੱਤੀ ਤੇ ਉਹਦਾ ਘਰ ਵਾਲਾ ਵਾ, ਇਹਨਾਂ ਨੂੰ ਅੰਦਰੇ ਗੱਲ ਮੁਕਾ ਲੈਣੀ ਚਾਹੀਦੀ ਸੀ।
ਅੱਛਾ।
ਬਹੁਤ ਸੋਹਣੀ ਅਕਲ ਆ ਵੀ ਲਾਤੀ ਆ, ਤੇ ਜੇ ਤੂੰ ਹੀ ਐਸੇ ਮੂੰਹ ਨਾਲ ਕਹਿਣਾ ਹੋਵੇ ਵੀ ਨਹੀਂ ਵੀਰ, ਇਹ ਕੰਮ ਨਹੀਂ ਅਸੀਂ ਕਰਨਾ।
ਉਹ ਮੰਮੀ, ਮੇਰੇ ਘਰ ਵਾਲੇ ਨੇ ਕਈ ਮੈਨੂੰ ਕਈ ਵਾਰ ਲਾਈ ਇੱਕ ਅੱਧੀ।
ਅੱਛਾ।
ਫੇਰ ਕੀ ਆ, ਘਰ ਵਾਲੇ ਲਾ ਹੀ ਦਿੰਦੇ ਹੁੰਦੇ।
ਤੇ ਫਿਰ ਹੁਣ ਉਹੋ ਹੀ ਚੱਲੀ ਜਾਣਾ, ਉਹੋ ਹੀ ਕੰਮ ਚੱਲੀ ਜਾਣਾ ਵਾ। ਕੋਈ ਜਰਨ ਵਾਲਾ ਹੁੰਦਾ, ਕੋਈ ਨਹੀਂ ਜਰਨ ਵਾਲਾ ਹੁੰਦਾ।
ਚੱਲੀ ਜਾਣਾ। ਆਹ ਤੇ ਵੱਖਰੀ ਆ ਸਿਸਟਮ ਇਹਦਾ, ਨਾ ਇਹਨੇ ਚੱਜ ਨਾਲ ਰੋਟੀ ਪਾਣੀ ਕਰਨਾ, ਉਹ ਇੱਕ ਛਣਕਣਾ ਜਿਹਾ ਲੈ ਕੇ ਬੈਠੀ ਆ ਬਸ, ਤੇ ਮਗਰੋਂ ਤੁਹਾਡੀ ਮਾਂ ਨੂੰ ਫੋਨ ਕਰ ਦਿੱਤਾ ਰੋ ਰੋ ਕੇ।
ਤੇ ਤੈਨੂੰ ਇੰਨਾ ਵੀ ਪਤਾ ਵੀ ਛਣਕਣਾ ਵੀ ਸਾਡਾ ਹੀ ਆ, ਕਿਤੇ ਬਗਾਨਾ ਨੀਗਾ।
ਹਾਂ ਮੰਮੀ, ਮੈਨੂੰ ਨਾ ਸਤਾਇਆ ਕਰ ਚੰਗਾ, ਜੇ ਮੈਂ ਆ ਹੀ ਗਈ ਨਾ ਭੁੱਲੀ ਚੁੱਕੀ, ਮੇਰਾ ਜੀ ਕਰਦਾ ਮੈਂ ਚਲੀ ਜਾਵਾਂ।
ਬਸ ਤੇਰੀ ਆਹੀ ਕਰਤੂਤਾਂ ਮਗਰ ਮੈਨੂੰ ਗੁੱਸਾ ਚੜਦਾ ਤੇਰਾ। ਮੇਰਾ ਜੀ ਕਰਦਾ ਤੇਰੀਆਂ ਲੱਤਾਂ ਟੁੱਕਦਾ, ਮੈਨੂੰ ਬਹੁਤ ਗੁੱਸਾ ਚੜਦਾ ਈ ਤੇਰੇ ਤੇ ਹੁਣ।
ਕਿੱਦਾਂ ਡੋਲਾ ਤੇ ਉਹਦੇ ਮਗਰ ਲਾ ਕੇ ਮੇਰੇ ਨਾਲ ਡਈ ਆ ਲੜਨ।
ਆਹ ਉਹਦੇ ਆ ਜਿਹੜਾ ਹੁਣ ਖਲਾਰਾ ਪਾ ਲਿਆ ਤੁਸੀਂ ਰਲ ਮਿਲ ਕੇ ਦੋਵਾਂ ਭੈਣ ਭਰਾਵਾਂ ਨੇ।
ਕੋਈ ਨਹੀਂ, ਸਾਂਭ ਵੀ ਲਾਂਗੀ।
ਸਿਆਪਾ ਤੇ ਮੇਰੇ ਭਾ ਦਾ ਹੀ ਆ ਨਾ, ਤੂੰ ਤੇ ਐਂ ਕਰਕੇ ਹਟ ਗਈ ਤੇ ਮੈਂ ਕਿਹਨੂੰ ਕਰ ਕਰ ਵਿਖਾ ਲਾਂ?
ਮੈਂ ਸਾਂਭ ਲਾਂਗੀ, ਕੋਈ ਗੱਲ ਨਹੀਂ, ਟੈਨਸ਼ਨ ਨਾ।
ਸਾਂਭ ਲਾਂਗੀ ਤੂੰ।
ਹੁਣ ਇਹ ਜੇ ਮੈਨੂੰ ਛੂਟਦੇ ਹਾਂ ਉਹਨਾਂ ਮੈਂ ਦੱਸਾਂ ਪਤਾ ਫਿਰ।
ਆਹੋ, ਤੇਰਾ ਇਰਾਦਾ ਉਹਨੂੰ ਲੈ ਜਾਣ ਤੇ ਮੇਰਾ ਤੇ ਅਕਲ ਸ਼ਰੀਕੇ ਚ ਮੇਰਾ ਨੱਕ ਵੱਢਣੀ ਕਰ ਦੋ ਤੁਸੀਂ ਵੀ ਮਾਂ ਨੂੰ ਨਹੁੰ ਨਹੀਂ ਰੱਖਣੀ ਆਈ, ਧੀ ਵੀ ਘਰ ਆਣ ਕੇ ਬਹਿ ਗਈ ਤੇ ਧੀ ਨਹੁੰ ਘਰੋਂ ਕੱਢਤੀ ਇਹਨੇ।
ਨਾ। ਉਹ ਮੰਮੀ, ਕਿਤੇ ਨਹੀਂ ਨੱਕ ਵੱਢਣੀ ਤੇਰੀ ਹੁੰਦੀ, ਇੱਕ ਵਾਰੀ ਘਲਾ ਅੰਨਾ ਨਾ ਕੰਨਾਂ ਨੂੰ ਹੱਥ ਲਾ ਕੇ ਛੱਡ ਕੇ ਜਾਣਗੇ ਤੇ ਮੇਰਾ ਨਾਮ ਵਟਾ ਦੀ।
ਬਲਜੀਤ, ਮੈਂ ਤੈਨੂੰ ਬਾਰ-ਬਾਰ ਇੱਕੋ ਗੱਲ ਆਂਦੀ ਵੀ ਨਾ ਇੰਨੇ ਖਲਾਰੇ ਪਾਓ ਜਿਹੜੇ ਸਾਡੇ ਕੋਲ ਸਾਂਭੇ ਨਾ ਜਾਣ।
ਉਹ ਖਲਾਰੇ ਤੇ ਹੁਣ ਪਾਤੇ ਆ, ਤੇਰੀ ਨੂੰਹ ਨੇ ਪਾਏ ਆ।
ਨਹੁੰ ਨੇ ਪਾਏ।
ਇਹ ਨਹੀਂ ਹੁਣ ਸਾਂਭੇ ਜਾਣੇ।
ਚਲੋ ਜਾ ਕੇ ਤੇ ਅੰਦਰ ਚਾਹ ਬਣਾ।
ਉਹ ਮੇਰੇ ਕੋ ਨਹੀਂ ਬਣਦੀ ਚਾਹ ਚੂ।
ਕਿਉਂ ਨਹੀਂ ਬਣਦੀ? ਪ੍ਰਾਹੁਣੇ ਆਏ ਚਾਹ ਨੀ।
ਉਹ ਜਿੰਨਾ ਉਹਦੀ ਮਾਂ ਬੋਲਦੀ ਆ, ਉਹ ਚਾਹ ਪੀਣ ਵਾਲੇ ਲੱਛਣ ਹੈਗੇ ਉਹਦੇ ਪਹਿਲਾਂ।
ਤੇ ਤੁਸੀਂ ਆਪਣੇ ਕਰਤੱਬੀ ਬੁਲਾਇਆ, ਜੇ ਨਾ ਹੋ ਗੱਲ ਆ ਕੰਮ ਕਰਦੇ ਤੇ ਨਾ ਲੜਾਈਆਂ ਪੈਂਦੀਆਂ ਤੇ ਨਾ ਉਹ ਬੋਲਦੀ ਆਣ ਕੇ।
ਸਾਡੀ ਤੇ ਮਾਂ ਹੀ ਨਹੀਂ ਚੰਗੀ ਤਾਂ ਅਸੀਂ ਕਿਸੇ ਨੂੰ ਕੀ ਕਹਿਣਾ ਵਾ।
ਏਦਾਂ ਕਰ, ਰਲ ਕੇ ਨਾ ਆਪਣੇ ਭਰਾ ਤੇ ਮਾਂ ਦਾ ਵੀ ਗਲ ਘਟਾ ਦੇ।
ਆਹੋ,
ਮਾਂ ਨੀ ਚੰਗੀ ਤੇ ਦੋਵੇਂ ਜਣੇ ਰਹੋ ਭੈਣ ਭਰਾ, ਤੁਹਾਡੀ ਬਣਨੀ, ਮੇਰੀ ਦੇ ਵਿੱਚ ਬਣਦੀ ਨਹੀਂ ਤੁਹਾਡੇ ਨਾਲ।
ਘਟਾ ਦੇ। ਮੰਮੀ, ਮੰਮੀ, ਕਿਸ ਤਰ੍ਹਾਂ ਦੀ ਮਾਂ ਵਾ ਤੂੰ?
ਮਾਂ ਹੀ ਦੁਸ਼ਮਣ ਬਣ ਗਈ।
ਉਹ ਲੋਕੀ ਤਾਂ ਆਪਣੇ ਨਿਆਣਿਆਂ ਵੱਲ ਦੀ ਗੱਲ ਕਰਦੇ ਤੇ ਤੂੰ ਖਰੇ ਕਿੱਦਾਂ ਦੀ ਆ।
ਤੇ ਨਿਆਣੇ ਜਦੋਂ ਗਲਤ ਚੱਲਣ ਡੇ ਤੇ ਕਿੱਦਾਂ ਉਹਨਾਂ ਵੱਲ ਦੀ ਗੱਲ ਕਰਾਂ? ਦੱਸ ਮੈਨੂੰ ਤੂੰ ਪਹਿਲਾਂ।
ਦਮ ਦੀਆਂ ਮੱਥਾ ਬਣਾਉਣੀ ਆ ਚਾਹ।
ਚੱਲ ਜਾ ਕੇ ਚਾਹ ਬਣਾ, ਬਹੁਤੀਆਂ ਗੱਲਾਂ ਕਰਦੀ ਤੂੰ, ਜ਼ਬਾਨ ਤੇ ਤੇਰੀ ਟੁੱਕਣ ਵਾਲੀ ਹੋਈ ਆ।
ਕੀ ਸਿਆਪਾ ਪਾਵਾਂ ਹੁਣ ਜਿਹਦਾ ਮੇਰੇ ਕਾਲਜੇ ਠੰਡ ਪਵੇ? ਏਦਾਂ ਤੇ ਗੱਲ ਹੀ ਨਹੀਂ ਬਣਨੀ। ਮਾਤਾ ਆਪਣਾ ਰੌਲਾ ਪਾਈ ਜਾਂਦੀ, ਆਪਣਾ ਰੌਲਾ ਪਾਈ ਜਾਂਦੀ। ਏਦਾਂ ਦੀ ਕੋਈ ਸਕੀਮ ਲਾਵਾਂ ਜਿਹਦੇ ਨਾਲ ਮਨਪ੍ਰੀਤ ਆਪਣੇ ਪੇਕੇ ਚਲ ਜੇ, ਫੇਰ ਗੱਲ ਬਣਨੀ ਆ। ਓਨਾ ਚਿਰ ਨਹੀਂ ਇਹਨਾਂ ਨੇ ਹਟਣਾ। ਇਹ ਤੇ ਗਿੱਝ ਹੀ ਗਏ ਆ, ਕਦੀ ਜਵਾਈ ਕੁੱਟ ਲਿਆ, ਕਦੀ ਨੂੰਹ ਕੁੱਟ ਲਈ, ਫੇਰ ਹੀ ਕੰਮ ਸੂਤਰ ਆਉਣਾ ਵਾ। ਲਾਉਣਾ ਕੋਈ ਨਾ ਕੋਈ ਸਕੀਮ, ਏਦਾਂ ਤਾਂ ਨਹੀਂ ਗੱਲ ਬਣਨੀ। ਇੱਕ ਜਿਹੜੀ ਭੈਣ ਵਾ ਇਹਨਾਂ ਦੀ, ਇਹ ਵੱਢਣ ਵਾਲੀ ਹੋਈ ਆ। ਪੁਆੜੇ ਦੀ ਜੜ ਤੇ ਇਹ ਆ ਅਸਲੀ। ਕੋਈ ਨਾ, ਕਰਦਾ ਕੋਈ ਨਾ ਕੋਈ ਹੀਲਾ। ਹਾਂ, ਆਹ ਕਿਹੜਾ ਆ ਗਿਆ? ਲੈ, ਚਾਚੇ ਨੂੰ ਵੀ ਚਾਅ ਹੈ ਨਹੀਂ ਘਰ, ਇਹ ਕਿੱਧਰ ਆ ਗਿਆ ਈ ਦੱਸ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਆ, ਸਤਿ ਸ਼੍ਰੀ ਅਕਾਲ।
ਹੋਰ
ਸਤਿ ਸ੍ਰੀ ਅਕਾਲ ਭਰਾਵਾ, ਰਾਜੀ ਬਾਜੀ ਆ?
ਠੀਕ ਠਾਕ ਜੇ?
ਵੀਰ, ਤੇਰੇ ਸਾਹਮਣੇ ਠੀਕ ਠਾਕ ਬੈਠੇ ਪਏ।
ਤੇ ਫੋਨ ਕਿਉਂ ਨਹੀਂ ਚੁੱਕਣ ਡੇ?
ਫੋਨ ਤੁਸੀਂ ਕਦੋਂ ਕੀਤਾ?
ਲੈ,
ਅਸੀਂ ਤਾਂ ਸਾਰੇ ਟੱਬਰ ਨੂੰ ਵਾਰੀ-ਵਾਰੀ ਫੋਨ ਲਾਉਣੇ ਤੇ ਕਿਸੇ ਨੇ ਫੋਨ ਨਹੀਂ ਚੁੱਕਿਆ।
ਕੋਈ ਫੋਨ ਨਹੀਂ ਚੁੱਕਣਾ ਤਾਂ ਹੀ ਤੇ ਸਾਨੂੰ ਹਾਰ ਕੇ ਆਉਣਾ ਪਿਆ, ਅਸੀਂ ਕਿ ਉਤਰਾ ਆਉਣਾ ਸੀ।
ਆਹ ਫੋਨ। ਉਹ ਲੈ, ਫੋਨ ਤੇ ਸਾਇਲੈਂਟ ਲੱਗਾ ਵਾ।
ਲੈ।
ਮੈਂ ਵੇਖਿਆ ਨਹੀਂ ਫੋਨ।
ਅਸੀਂ ਤੇ ਆਖਿਆ ਤੇਰਾ ਫੋਨ ਫਾਨ ਵੀ ਖਰੇ ਖੋ ਕੇ ਤੈਨੂੰ ਚੰਗਾ ਤਪਲਾਇਆ ਵੀ ਤੈਨੂੰ ਗੱਲ ਨਹੀਂ ਖਰੇ ਕਰਨ ਦਿੰਦੇ।
ਅਸੀਂ ਆਨੇ ਵੀ ਉਹਨੂੰ ਗੱਲ ਗੱਲ ਨਹੀਂ ਕਰਨ ਦਿੰਦੇ ਹੋਣੇ ਤੇ ਪਤਾ ਨਹੀਂ ਕਿੱਥੇ ਵਾੜਿਆ ਹੋਣਾ ਅੰਦਰ ਉਹਨੂੰ।
ਲੈ। ਚਾਚਾ, ਇਹ ਥੋੜੀ ਕਿ ਹਰ ਵਾਰੀ ਕੁੱਟ ਹੀ ਖਾਈ ਜਾਣੀ ਆ।
ਓਏ, ਉਹ ਨਹੀਂ ਗੱਲਾਂ ਹੁੰਦੀਆਂ, ਪਰ ਸਾਨੂੰ ਤੇ ਫਿਕਰ ਹੀ ਨਾ ਪੁੱਤ।
ਓਏ, ਪ੍ਰਾਹੁਣੇ ਆਏ ਸੀ।
ਅੱਛਾ।
ਤੇ ਉਹ ਮੈਂ ਆਂਦੇ ਜਾਣਾ ਵਾ ਤੇ ਫੇਰ ਮੈਂ ਕਿਹਾ ਚੱਲ ਬਾਅਦ ਚ ਹੀ ਜਾਂਦੇ ਆ।
ਤੇ ਤੂੰ ਉਦੋਂ ਦਾ ਕਿਉਂ ਨਹੀਂ ਆਇਆ ਜਦੋਂ ਦਾ ਤੁਰਿਆ ਘਰੋਂ ਪਰਸੋਂ ਦਾ?
ਉਹ ਫਿਰ ਮੰਨੇ ਨੇ ਜਿੱਦ ਕਰੇ, ਇਹ ਭਾਈਆ ਮਹਾ ਤੂੰ ਆਇਆ, ਰਹਿ ਦਿਹਾੜੀ, ਰਹਿ ਦਿਹਾੜੀ। ਮੈਂ ਤਾਂ ਰਹਿ ਪੈਨੇ।
ਮਹਾ ਆਇਆ। ਇੱਕ ਦਿਨ ਪਹਿਲਾਂ ਛਿੱਤਰ ਖਾਦੇ ਉਧਰੋਂ ਤੇ ਮਹਾ ਆਇਆ, ਹੋ ਗਏ 6 ਮਹੀਨੇ ਤੈਨੂੰ ਆਏ ਨੂੰ।
ਉਹ ਮੈਂ ਬਦਲਾ ਲੈ ਲਿਆ ਆਪਣਾ।
ਕਿੱਦਾਂ?
ਕੋਈ ਜ਼ਿਆਦਾ ਤੇ ਨਹੀਂ ਖਲਾਰਾ ਪਾਤਾ?
ਲੱਗ ਜੂ ਪਤਾ ਚਾਚੀ ਤੈਨੂੰ।
ਲੈ, ਇਹਦੇ ਖਲਾਰਾ ਪਾ ਕੇ ਬੈਠਾ ਇੱਥੇ ਤੇ।
ਲੈ ਦੱਸ। ਭਰਾਵਾ ਆਵੇ ਤੇਰੇ ਗਾੜੀ ਜੋੜੇ ਹੱਥ, ਨਾ ਅੱਤ ਕਰੋ, ਨਾ ਅੱਤ ਕਰੋ, ਆਪਣਾ ਹੀ ਘਰ ਕੰਮ ਆਉਣਾ ਵਾ।
ਕਿੱਧਰੋਂ ਆਏ ਤੁਸੀਂ, ਕਿੱਧਰ ਚੱਲੇ ਜੇ? ਮੇਰਾ ਕੋਈ ਲਾਮਾ ਆਇਆ ਤੁਹਾਨੂੰ?
ਲਾਮੇ ਦੀ ਗੱਲ ਥੋੜਾ ਵਾ, ਸਾਨੂੰ ਤਾਂ ਫਿਕਰ ਪੈ ਗਿਆ ਵੀ ਮੁੰਡਾ ਵੀ ਘਰੋਂ ਚਲ ਗਿਆ, ਹਾਏ ਘਰ ਨੂੰ ਕਿਉਂ ਨਹੀਂ ਆਏ, ਲੈ ਕੇ ਕਿਉਂ
ਅੱਜ ਫੇਰ
ਪੁੱਤ, ਪਤਾ ਕੀ ਗੱਲ ਆ, ਇੱਧਰ ਵੀ ਆਪਣਾ ਘਰ ਤੇ ਉੱਧਰ ਵੀ ਆਪਣਾ ਘਰ।
ਨਹੀਂ ਆਇਆ।
ਤੇ ਮੈਂ ਕੋ ਆਖਿਆ ਕਿਸੇ ਨੂੰ? ਮੈਂ ਕੋਈ ਚੰਗੀ ਨਹੀਂ ਮਾੜੀ ਨਹੀਂ, ਉਹਨਾਂ ਘਰ ਰਹਿ ਪਾ ਰਾਤ, ਮੈਂ ਤਾਂ ਰਹਿ ਪੈਣੀ ਆ।
ਤੇ ਹੁਣ ਤੇ ਤੂੰ ਫੋਨ ਕਰਕੇ ਸਾਨੂੰ ਦੱਸ ਦਿੰਦਾ ਤੇ ਫਿਰ ਸਾਨੂੰ ਲੋੜ ਹੀ ਕੋਈ ਨਹੀਂ ਸੀ ਮਗਰ ਆਉਣ ਦੀ।
ਪਰ ਇਹਨੇ ਸਾਨੂੰ ਥੋੜੀ ਸਮਝਿਆ ਵਾ।
ਉਂਝ ਹੀ ਚਾਚਾ ਤੇਰਾ ਵੀ ਜੀ ਨਹੀਂ ਲੱਗਦਾ ਘਰ ਨਾਲ ਸਹੁਰੇ, ਪਤਾ ਨਹੀਂ ਰਘਬੀਰ ਨੇ ਕੀ ਖਾ ਲਿਆ, ਮੈਂ ਪਿੱਛੇ ਰਹਿ ਗਿਆ। ਆ ਜਾ,
ਲੈ ਵੇਖ ਲੈ ਕੀ ਗੱਲਾਂ ਕਰਦਾ ਈ ਓ।
ਇਹਨੇ ਸਾਨੂੰ ਕਿਉਂ ਫੋਨ ਕਰਕੇ ਦੱਸਣਾ ਸੀ?
ਤੂੰ ਵੀ ਖਾ ਲਾ।
ਇਹਦੇ ਅਸੀਂ ਕੁਛ ਲੱਗਦੇ ਆ? ਇਹ ਨਹੀਂ ਸਾਨੂੰ ਕੱਖ ਵੀ ਸਮਝਦਾ, ਅਸੀਂ ਮਰ ਮਰ ਹੀ ਪੈਨੇ ਤੁਹਾਡੇ ਤੇ ਭਰਾਵਾ।
ਲੈ। ਚਾਚੀ ਐਵੇਂ ਨਾ ਚਾਚੇ ਨੂੰ ਪੰਪ ਦਿੰਦੀ ਰਿਹਾ ਕਰ।
ਲੈ ਦੱਸ, ਗੱਲ ਵਿਹਾਰੀ ਆ, ਮੈਨੂੰ ਹੀ ਇਹਨੇ ਆਖਿਆ ਵੀ ਚੱਲੀਏ, ਮੈਂ ਤਾਂ ਤੁਰਦੀ ਨਹੀਂ, ਮੈਂ ਕਿਹਾ ਅਸੀਂ ਗੱਲਾਂ ਕਰਾ ਕੇ ਆਉਣਾ ਉੱਥੋਂ।
ਤੇ ਉਹ ਗੱਲ ਚਾਚੇ ਦਾ ਹੁਣ ਚੰਗਾ ਚੋਖਾ ਖਾਣ ਨੂੰ ਜੀ ਕਰ, ਤੂੰ ਨਾ ਬਣਾ ਕੇ ਦਿੰਦੀ, ਮੀਂਹ ਪੈ ਕੇ ਹਟਿਆ ਵਾ।
ਚੱਲ ਅੱਛਾ, ਆ ਜਾ ਹੁਣ।
ਆ ਜਾ।
ਆਹੋ, ਇਹ ਤੇ ਗੱਲ ਹੈ, ਚੱਲ ਅੱਛਾ।
ਆਹੋ, ਸਹੁਰਿਆਂ ਨੇ ਚੰਗਾ ਚੋਖਾ ਵੇਖ ਤੈਨੂੰ ਖਵਾ ਲਿਆ ਤੇ ਮੈਂ ਰਹਿ ਗਿਆ ਹੈ ਨਾ।
ਮੇਰੇ ਚਾਚਾ ਕੁੱਖਾਂ ਨਿਕਲੀਆਂ ਵੇਖ।
ਚੱਲ ਭਰਾਵਾ, ਚੰਗਾ ਹੀ ਆ, ਸ਼ੁਕਰ ਵਾ ਜੇ
ਹੈਂ,
ਚੱਲ ਆ ਜਾ।
ਰਾਜੀ ਬਾਜੀ ਆ ਤੇ ਚੰਗਾ ਵਾ।
ਆ ਜਾ, ਆ ਜਾ।
ਬਲਜੀਤ ਠੀਕ ਵਾ ਬਲਜੀਤ?
ਫੇਰ ਚਲੋ ਸਾਡੇ ਮਨ ਨੂੰ ਵੀ ਸ਼ਾਂਤੀ ਆ।
ਸਾਰੇ ਠੀਕ ਠਾਕ ਵਾ।
ਹਾਂ, ਮੁੜ ਕੇ ਤੇ ਨਹੀਂ ਨਾ ਕੋਈ ਗੱਲਬਾਤ ਹੋਈ?
ਨਾ ਨਾ, ਮੁੜ ਕੇ ਕਾਹਦੀ ਗੱਲ ਹੋਣੀ।
ਇਹ ਠੀਕ ਆ।
ਤੇ ਹੁਣ ਕਿਹੜੇ ਵੇਲੇ ਆਉਣਾ ਸੀ ਤੁਸੀਂ ਓਦਾਂ?
ਉਹ ਮਨਪ੍ਰੀਤ ਦੀ ਮੰਮੀ ਆਈ ਸੀ ਤੇ ਮੈਂ ਚਲੋ ਜਾਂਦੀ ਫੇਰ ਹੀ ਜਾਂਦੇ, ਉਹਦਾ ਕਹਿਣਾ ਉਹਨੇ ਕਹਿਣਾ ਵਾ ਕਿ ਲੈ ਮੈਂ ਆਈ ਤੇ ਜਵਾਈ ਨੂੰ ਖਰੇ ਮੇਰਾ ਪਰਛਾਵਾਂ ਪੈ ਗਿਆ, ਜਵਾਈ ਉਸਲੇ ਕੁੜੀ ਲੈ ਕੇ ਚਲ ਗਿਆ।
ਅੱਛਾ ਅੱਛਾ। ਇਹ ਤੇ ਗੱਲ ਹੈਗੀ ਆ।
ਠੀਕ ਨੀ, ਸਿਆਣੀ ਗੱਲ ਕੀਤੀ ਨਾ ਮੈਂ?
ਹਾਂ, ਵਧੀਆ ਕੀਤੀ ਗੱਲ, ਤੂੰ ਤੇ ਅਕਲ ਵਾਲਾ ਭਰਾਵਾ, ਅਕਲ ਤੇਰੀ ਇਹਨਾਂ ਨੇ ਵੀ ਮਾਰ ਦਿੱਤੀ ਇੱਕ ਹਿਸਾਬ ਦੀ।
ਆਹੋ, ਕੋਈ ਇਹਨਾਂ ਨੇ ਬੁੱਧੀ ਭ੍ਰਿਸ਼ਟ ਕੀਤੀ ਮੇਰੀ ਏ।
ਹਾਏ ਹਾਏ, ਮੈਂ ਤੇ ਆਪੇ ਹੀ ਆਪਣੇ ਭਾ ਦਾ ਸਿਆਪਾ ਪਾ ਲਿਆ। ਆ ਨਾ ਮਨਜੋਤ ਨੂੰ ਮਾੜਾ ਮੋਟਾ ਕੁਛ ਕਹਿੰਦਾ ਤੇ ਚਾਹ ਹੁਣ ਉਹਨੇ ਹੀ ਬਣਾਉਣੀ ਸੀ ਨਾ। ਉਹਨਾਂ ਨੂੰ ਆਵਾਜ਼ ਮਾਰ ਲਿਆਵਾਂ, ਉਹਨਾਂ ਇਹ ਮੱਖੀ ਪੈ ਜੇ, ਫੇਰ ਦੋਹਰੇ ਸਿਆਪਾ ਕਰਨਾ ਪੈਣਾ। ਓ ਬੀਬੀ, ਉਹ ਆ ਜਾਓ, ਚਾਹ ਪੀ ਲਓ। ਮੰਮੀ, ਆ ਜਾਓ।
ਧੀ ਉੱਥੇ ਸਾਰੇ ਜਣੇ ਬਹਿ ਕੇ ਤੇ ਚਾਹ ਪੀਂਦੇ ਆ। ਨਹੀਂ, ਤੂੰ ਕਾਹਦੀ ਏਡੀ ਰੌਲੀ ਪਾਈ ਏ?
ਏਦਾਂ ਕਰ, ਮੇਰੇ ਸਿਰ 'ਚ ਕੋ ਮਾਰ ਲਿਆ ਕੇ, ਠੰਡ ਪੈ ਜੇ ਤੁਹਾਨੂੰ।
ਮਾਰਨਾ ਹੀ ਪੈਣਾ ਜਾਪਦਾ, ਏਦਾਂ ਨੀ ਕੰਮ ਸੂਤ ਆਉਣਾ।
ਆ ਲਓ ਮਾਸੀ ਜੀ, ਚਾਹ ਪੀ ਲਓ।
ਮਨਪ੍ਰੀਤ, ਲੱਲਾ ਤੂੰ ਵੀ ਪੁੱਤ।
ਕੋਈ ਨਹੀਂ, ਲੈ ਲੈਣੀ।
ਮਨਾ
ਸਵੇਰ ਦੀ ਪੀਤੀ ਚਾਹ? ਰੋਟੀ ਪਾਣੀ ਖਾਧਾ ਹੀ?
ਖਾਧਾ ਹੀ ਮੰਮੀ।
ਪੁੱਤ, ਟਾਈਮ ਤੋਂ ਟਾਈਮ ਰੋਟੀ ਖਾਈਦੀ ਹੁੰਦੀ, ਚਾਹ ਪਾਣੀ ਪੀ ਕੇ ਰਹੀਦਾ ਹੁੰਦਾ ਵਾ।
ਮਾਸੀ ਜੀ, ਉਹ ਬਥੇਰਾ ਚੰਗਾ ਚੋਖਾ ਬਣਾਇਆ ਸੀ, ਸਭ ਕੋ ਨਾਲ ਹੀ ਬਹਿ ਕੇ ਖਾਧਾ ਵਾ। ਉਹ ਬਾਅਦ ਚ ਹੀ ਲੜੇ ਆ, ਰੋਟੀ ਪਾਣੀ ਖਾ ਕੇ ਲੜਦੇ ਆ, ਉਹ ਭੁੱਖੇ ਢਿੱਡ ਨਹੀਂ ਲੜਦੇ। ਇਹ ਵੀ ਬਥੇਰੇ ਚਲਾਕ ਆ।
ਬਲਜੀਤ, ਤੂੰ ਤਾਂ ਪੁੱਤ 4 ਦਿਨ ਪਰੌਣੀ ਆਈ ਆ ਤੇ ਰਹਿਣਾ ਵਾ, ਤੇ ਰਹਿਣਾ ਤੇ 24 ਘੰਟੇ ਇਹਨਾਂ ਨੇ ਘਰ ਵਾ। ਤੇ ਪੁੱਤ ਏਦਾਂ ਦੇ ਕੰਮ ਨਹੀਂ ਕਰੀਦੇ ਹੁੰਦੇ।
ਇਹੋ ਤੇ ਗੱਲ ਆ ਮਾਸੀ ਜੀ, ਮੈਂ ਤੇ 4 ਦਿਨ ਰਹਿਣਾ ਸੀ ਨਾ, ਇਹਨਾਂ ਨੇ ਤਮਾਸ਼ਾ ਲਾ ਕੇ ਵਿਖਾਲ ਦਿੱਤਾ ਵੀ ਤੂੰ ਜਾਂਦੀ ਕਿਉਂ ਨਹੀਂ ਆ।
ਪੁੱਤ, ਹੁਣ ਤੂੰ ਵੀ ਸਿਆਣੀ ਆ, ਭੈਣ ਜੀ ਵੀ ਸਿਆਣੀ ਆ। ਭੈਣ ਜੀ ਕਿੰਨੀ ਚੰਗੀ ਆ, ਨੌ ਸੱਸ ਰਲ ਮਿਲ ਕੇ ਰਹਿੰਦੇ ਤੇ ਭੈ ਉਹਨੂੰ ਕੀ ਆ ਪੁੱਤ, ਉਹੀ ਰਲ ਮਿਲ ਕੇ ਰਵੇ ਤੇ ਸਾਰੇ ਘਰ ਦੇ ਝੱਟ ਚੰਗੇ ਲੰਘ ਜਾਂਦੇ ਆ।
ਮਾਸੀ ਜੀ, ਗੱਲਬਾਤ ਤੇ ਕੋਈ ਵੀ ਨਹੀਂ ਗੀ।
ਚੁੱਪ ਕਰ ਪੁੱਤ, ਚੁੱਪ ਕਰ, ਚਾਹ ਪੀਓ, ਐਵੇਂ ਨਾ ਕਰ। ਕੋਈ ਗੱਲ ਨਹੀਂ ਭੈਣ ਜੀ, ਛੱਡੋ ਤੁਸੀਂ ਉਹ ਗੱਲ ਬਾਰ-ਬਾਰ ਕਰੀ ਜਾਓਗੇ ਨਾ ਤਾਂ ਨਿਕਲਣਾ ਕੁਛ ਨਹੀਂਗਾ। ਚਾਹ ਪੀਓ, ਇਹਨਾਂ ਫੇਰ ਹੁਣੇ ਠੀਕ ਹੋਣਾ ਵਾ ਤੇ ਤੁਸੀਂ ਬੋਲ ਬਾਲ ਕੇ ਤੇ ਐਵੇਂ ਬੁਰੇ ਬਣ ਜਾਣਾ ਵਾ।
ਭੈਣ ਜੀ, ਉਹ ਮੈਨੂੰ ਤਾਂ ਇੰਨਾ ਦੁੱਖ ਲੱਗਾ ਨਾ, ਮੈਂ ਤਾਂ ਉੱਥੋਂ ਭੱਜੀ ਆਈ। ਮੈਂ ਪਤਾ ਨਹੀਂ ਕੀ ਗੱਲ ਹੋ ਗਈ ਆ ਕਿ ਜਿਹੜਾ ਇਦਾਂ ਰੋਣ ਡਈ ਆ, ਕਿ ਤੁਸੀਂ ਕੁਛ ਆਖਿਆ ਵਾ ਜਾਂ ਇਹਨੇ ਕੁਛ ਜ਼ਿਆਦਾ ਕੁਛ ਆਖਤਾ। ਮੈਂ ਤਾਂ ਤਦ ਭੱਜੀ ਆਈ, ਮੈਨੂੰ ਇੰਨੀ ਟੈਨਸ਼ਨ, ਮੈਂ ਆਪਣੇ ਸਰੀਰ ਵੱਲ ਨਹੀਂ ਵੇਖਿਆ ਕਿ ਭਾਵੇਂ ਚੱਕਰ ਖਾ ਕੇ ਰਾਹ 'ਚ ਹੀ ਡਿੱਗ ਪੈਂਦੀ।
ਨਹੀਂ, ਓਦਾਂ ਬਲਜੀਤ ਠੀਕ ਵਾ, ਖੁਸ਼ ਵਾ ਤੇਰੇ ਨਾਲ? ਚੰਗਾ ਕੋਈ ਸਹੀ ਆ?
ਮੈਂ ਨਾ ਨਜ਼ਾਰੇ ਵਧੀਆ, ਮੈਂ ਤਾਂ ਹੁਣ ਪਰੌਂਠੇ ਖਾ ਕੇ ਨਹੀਂ ਨਾ ਜੀ।
ਅੱਛਾ ਅੱਛਾ।
ਆ ਲੱਸੀ ਲੂਸੀ ਪੀਤੀਆਂ, ਗਰੈਨੀ ਚੜੀ ਪੂਰੀ।
ਹੁਣ ਛੱਡਦੀ, ਹੁਣ ਇੱਥੇ ਹੀ ਸਹੁੰ ਪਾ ਜੀ ਇੱਥੇ ਹੀ ਹੁਣ ਸਹੁੰ ਪਾ ਜੀ ਵੀ ਅੱਜ ਤੋਂ ਬਾਅਦ ਨਾ ਮੈਂ ਇੱਥੇ ਤੇ ਨਾ ਮੈਂ ਉੱਥੇ, ਮੈਂ ਨਹੀਂ ਕਿਤੇ ਸ਼ਰਾਬ ਪੀਣੀ।
ਤੇ ਮੈਂ ਕਿਹੜੀ ਫੜੀ ਆ? ਚੰਗਾ ਚੰਗਾ।
ਹੁਣ ਕਿ ਇੱਥੇ ਹੀ ਸਾਰੀਆਂ ਗੱਲਾਂ ਕਰ
ਆ ਜਾ।
ਚਲੋ।
ਲੈਣੀਆਂ ਵਾ।
ਇਹ ਚੰਗਾ ਭਲਾ ਵਾ, ਇਹਨੇ ਸਾਨੂੰ ਘਰ ਫਿਕਰਾਂ 'ਚ ਪਾਇਆ ਵਾ ਵੀ ਖਰਿਆ ਉੱਥੇ ਕੀ ਗੱਲ ਹੋ ਗਈ ਆ। ਅਸੀਂ ਐਵੇਂ 100 150 ਦਾ ਤੇਲ ਫੂਕਦੇ ਆਏ ਆ ਤੇ ਗਾੜੀ ਬਲਜੀਤ ਨੇ ਪਤਾ ਨਹੀਂ ਕਿਹੜੇ ਮੂੰਹ ਕੂਣਾ ਸਾਨੂੰ।
ਮਾਸੀ ਜੀ, ਚਾਹ ਪੀ ਲਓ ਤੁਸੀਂ।
ਹੁਣ ਤੁਸੀਂ ਆ ਗਏ ਜੇ ਨਾ, ਹੁਣ ਤੁਸੀਂ ਵੇਖ ਲਿਆ ਠੀਕ ਠਾਕ ਵਾ ਤੇ ਛੱਡੋ ਹੁਣ ਗੱਲ ਨੂੰ।
ਆ ਜਾਓ ਚਾਚਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਬਲਜੀਤ।
ਤੁਸੀਂ ਤੁਹਾਡਾ ਜੀ ਨਹੀਂ ਲੱਗਾ ਮਗਰ?
ਹਾਂ, ਹੋ ਗਏ ਨਹੀਂ ਜੀ ਲੱਗਾ ਪੁੱਤ ਸਾਡਾ।
ਆ ਜਾਓ ਇੱਥੇ।
ਤੁਸੀਂ ਸੁਣਾਓ, ਠੀਕ ਠਾਕ ਸਾਰੇ?
ਹਾਂਜੀ, ਸਭ ਵਧੀਆ। ਪਾਣੀ ਲਿਆਵਾਂ ਪਹਿਲਾਂ?
ਨਹੀਂ ਨਹੀਂ।
ਅਸੀਂ ਆਖਿਆ ਰਘਬੀਰ ਆਪਣੇ ਸਹੁਰੇ ਗਿਆ, ਅਸੀਂ ਨਹੀਂ ਜਾ ਸਕਦੇ।
ਆ ਜਾਓ। ਨਹੀਂ, ਆਓ, ਧੰਨ ਭਾਗ ਤੁਹਾਡਾ।
ਪਾਣੀ ਲੈ ਕੇ ਆਉਣੀ ਮੰਮੀ।
ਚੱਲ ਨਹੀਂ, ਪਾਣੀ ਨਹੀਂ ਪੀਣਾ ਪੁੱਤ, ਬਹਿ ਜਾ।
ਹੋਰ ਭੈਣ ਜੀ, ਨਿਆਣਿਆਂ ਦੀ ਸੁਣਾਓ, ਠੀਕ ਠਾਕ ਆ?
ਹਾਂਜੀ, ਠੀਕ ਠਾਕ ਸਾਰੇ, ਤੁਸੀਂ ਸੁਣਾਓ?
ਹਾਂ, ਠੀਕ ਠਾਕ।
ਭੈਣ ਜੀ ਕਦੋਂ ਦੇ ਆਏ ਆ?
ਮੈਂ ਵੀ ਹੁਣੇ ਹਾਲੇ ਆਈ ਆ ਭੈਣ ਜੀ।
ਅੱਛਾ ਅੱਛਾ, ਠੀਕ ਠਾਕ ਪਰਿਵਾਰ ਤੁਹਾਡਾ?
ਸਾਰਾ ਠੀਕ ਠਾਕ ਪਰਿਵਾਰ ਵਧੀਆ। ਤੁਸੀਂ ਦੱਸੋ ਕਿੱਦਾਂ, ਠੀਕ ਠਾਕ?
ਹਾਂ, ਅਸੀਂ ਵੀ ਠੀਕ ਠਾਕ ਆ।
ਇਹ ਆਏ ਕਿ ਪਰਸੋਂ ਕਿਤੇ ਤੇ ਅਸੀਂ ਆਖਣ ਡੇ ਵੀ ਆਏ ਨਹੀਂਗੇ, ਮਿਲ ਕੇ ਆਉਨੇ, ਅਸੀਂ ਵੀ ਮਗਰ ਜਾਂਦੇ, ਵੇਖ ਕੇ ਆਈਏ ਵੀ ਕੀ ਕਰਨ ਡਏ ਉੱਥੇ ਬੈਠੇ।
ਚਲੋ ਵਧੀਆ ਨਾ, ਪਹਿਲਾਂ ਵੱਡੀ ਧੀ ਆਉਣੀ ਚਾਹੀਦੀ, ਬਾਅਦ ਚ ਨਿੱਕੀ ਆਉਣੀ ਚਾਹੀਦੀ ਆ।
ਨਿੱਕੀ ਭੈਣ ਜੀ, ਜਦੋਂ ਕਾਹਲੀ ਪੈ ਜਾਏ ਮੈਂ ਛੇਤੀ ਜਾਣਾ ਵਾਂ ਤੇ ਫਿਰ ਨਿੱਕੀ ਧੀ ਨੂੰ ਪਹਿਲਾਂ ਆਉਣਾ ਪੈ ਜਾਂਦਾ ਵਾ, ਤੇ ਵੱਡੀ ਹੁਣ ਮਗਰੋਂ ਆ ਗਈ, ਕੋਈ ਗੱਲ ਨਹੀਂ।
ਆਲੂ ਭੂਆ ਜੀ।
ਚਲੋ ਕੋਈ ਨੀ, ਇੱਕੇ ਘਰ ਜੋ, ਕਿਤੇ ਪਹਿਲਾਂ ਤੁਸੀਂ ਆ ਗਏ, ਕਿਤੇ ਉਹ ਆ ਗਏ।
ਹਾਂ। ਲੈ ਵੇਖ ਲਓ, ਨਾ ਨਾ ਕਰਦੇ ਆ ਪਾਣੀ ਲੈ ਆਈ ਆ। ਮਨਪ੍ਰੀਤ ਕਿਤੇ ਸਾਡੀ ਜਿੰਦ ਜਾਨ ਵਾ, ਕਿਤੇ ਇੰਨਾ ਸਾਡਾ ਕਰਦੀ ਭੈਣ ਜੀ, ਕਿਤੇ ਬਹੁਤ ਪਿਆਰ ਕਰਦੀ ਸਾਡੇ ਨਾਲ।
ਦੰਦਰ ਇਹ ਤੇ ਨਹੀਂ ਵੀ ਸਾਡਾ ਹੀ ਕਰਦੀ, ਜਿਹੜਾ ਵੀ ਪ੍ਰਾਹੁਣਾ ਆ ਜਾਏ ਤੇ ਉਹਦਾ ਹੀ ਕਰਦੀ ਆ।
ਸਾਰਿਆਂ ਦਾ ਹੀ ਬੜਾ ਕਰਦੀ ਆ।
ਭੈਣ ਜੀ, ਤੁਹਾਡੇ ਮੂੰਹ 'ਚ ਘਿਓ ਸ਼ੱਕਰ, ਮੇਰੀ ਧੀ ਦੀ ਵੀ ਤੁਸੀਂ ਸਿਫਤ ਕੀਤੀ, ਮਾਂ ਨੂੰ ਠੰਡ ਪੈ ਗਈ ਆ।
ਇਹ ਤਾਂ ਗੱਲ ਹੈ ਹੀ ਆ।
ਨਹੀਂ ਨਹੀਂ, ਬਹੁਤ ਸਲੱਗ ਧੀ ਆ।
ਕਿਤੇ ਥਾਂ ਨਹੀਂ ਦਿਖਾਉਂਦੀ, ਕਿਤੇ ਆਏ ਗਏ ਦਾ ਆਦਰ ਮਾਣ ਚਾਅ ਪੂਰਾ ਕਰਦੀ ਆ। ਪਹਿਲਾਂ ਹੀ ਫਿਕਰ ਹੁੰਦਾ ਵੀ ਆਉਣਾ ਵਾ ਤੇ ਮੈਂ ਆਹ ਆਹ ਚੀਜ਼ ਬਣਾ ਲਾਂ।
ਭੈਣ ਜੀ, ਮੇਰੀ ਤੇ ਧੀ ਇੰਨੇ ਠੰਡੇ ਸੁਭਾਅ ਦੀ ਆ ਨਾ, ਕਿਤੇ ਦੰਦ ਤੋਂ ਦੰਦ ਨਹੀਂ ਚੁੱਕਦੀ, ਉਹ ਤੇ ਸਾਰਿਆਂ ਦੇ ਆਗਿਆਕਾਰ ਵਾ।
ਆਗਿਆਕਾਰ, ਸਹੀ ਆ ਭੈਣ ਜੀ, ਸਹੀ ਗੱਲ ਵਾ।
ਇਹੋ ਹੀ ਮੱਤ ਦਿੱਤੀ ਆ ਧੀ ਨੂੰ ਮੈਂ, ਸਹੁਰੇ ਜਾ ਕੇ ਐ ਠੀਕ ਠਾਕ ਰਹਿਣਾ ਤੇ ਕੋਈ ਮੈਨੂੰ ਸ਼ਿਕਾਇਤ ਨਹੀਂ ਤੇਰੀ ਆਉਣੀ ਚਾਹੀਦੀ।
ਆਉਣੀ ਚਾਹੀਦੀ, ਸਹੀ ਗੱਲ ਆ ਭੈਣ ਜੀ।
ਫੜੋ ਮਾਸੀ, ਬਿਸਕੁਟ ਤਾਂ ਲਓ, ਤੁਸੀਂ ਤਾਂ ਲਿਆਏ ਕੁਛ ਨਹੀਂ।
ਕੋਈ ਨੀ ਪੁੱਤ, ਫੜੋ ਚਾਹ ਤੁਸੀਂ ਵੀ।
ਕੋਈ ਨਹੀਂ, ਪੀਓ ਤੁਸੀਂ।
ਤੁਸੀਂ ਕਿਹੜੇ ਸੋਚੀ ਡੁੱਬ ਗਏ ਜੋ?
ਲਓ ਭਾਈ।
ਨਹੀਂ, ਕਿਹਨੂੰ ਕਹਿਣ ਡੇ? ਇਹਨਾਂ ਨੂੰ ਨਹੀਂ ਸੋਚਾਂ ਚ ਨਹੀਂ ਡੁੱਬੇ, ਮੈਂ ਤਾਂ ਨਹੀਂ, ਭੈਣ ਭਾਬੀ ਨੂੰ ਕਹਿਣ ਡਏ ਆ।
ਫੜ ਚਾਚਾ ਚਾਹ।
ਮੈਂ ਤਾਂ ਸੁਣ
ਭਾਬੀ, ਤੂੰ ਠੀਕ ਵਾ ਤਾਂ? ਤੂੰ ਚੁੱਪ ਚੁੱਪ ਜੀ ਲੱਗਣ ਡਈ ਸਿਹਤਾਂ।
ਇਹ ਉਦਾਸ ਜੀ ਲੱਗਣ ਡੇ ਮੈਨੂੰ।
ਨਹੀਂ ਨਹੀਂ, ਮੈਂ ਨਹੀਂ ਉਦਾਸ।
ਅੱਛਾ, ਚਲੋ ਸ਼ੁਕਰ ਆ ਫੇਰ, ਖੁਸ਼ ਵਾਂ ਤੇ ਚੰਗਾ ਹੀ ਆ ਕੇ।
ਨਹੀਂ ਨਹੀਂ, ਖੁਸ਼ ਹੀ ਆ ਭੈਣ ਜੀ।
ਆ ਭਾਜੀ ਨੂੰ ਚਾਹ।
ਆਹ ਫੜਾ ਦੋ।
ਆ ਲੈ, ਆ ਲੈ, ਆ ਲੈ ਲਾ, ਨਹੀਂ ਤੇ।
ਕੋਈ ਨਹੀਂ, ਪੀ ਚਾਚਾ ਤੂੰ ਚਾਹ। ਮੈਂ ਥੋੜੀ ਪੀਣਾ, ਤੈਨੂੰ ਪਤਾ ਹੀ ਆ।
ਵਾਹਿਗੁਰੂ ਵਾਹਿਗੁਰੂ।
ਆਹੋ, ਇਹ ਤੇ ਥੋੜੀ ਪੀਣੀ ਆ, ਜਿਹੜੀ ਪੀਣ ਵਾਲੀ ਉਹ ਜ਼ਿਆਦਾ ਪੀਣੀ ਆ ਨਾ।
ਚੱਲ ਚਾਚਾ।
ਆਹੋ, ਆਵੇ ਹੈਗੀ ਮੇਰੇ ਚ। ਆਉਂਦਿਆਂ ਚਾਹ ਬਣੀ ਸਾਡੇ ਵਾਸਤੇ, ਵੇਖ ਲਓ, ਸਾਡਾ ਵੀ ਪਾਣੀ ਮਨਪ੍ਰੀਤ ਪਾਇਆ ਸੀ ਤੂੰ, ਹੈਂ?
ਮੈਂ ਕਿਹਾ ਭੂਆ ਮਗਰੇ ਆ ਗਈ, ਦੱਸ ਇੱਥੇ ਕਿਹੜੀ ਖੀਰ ਠੰਡੀ ਪਾਈ ਸੀ ਇਹਦੇ ਵਾਸਤੇ।
ਲਿਆਂਦੀ ਦਵਾਈ ਮੁੜ ਕੇ ਫਿਰ?
ਹਾਂਜੀ।
ਅੱਛਾ।
ਲਿਆਂਦੀ ਸੀ।
ਠੀਕ।
ਭੂਆ, ਦਵਾਈ ਤੇ ਵੇਲੇ ਸਿਰ ਹੀ ਲੈ ਆਉਂਦੀ ਆ। ਓਦਾਂ ਗੱਲ ਵੱਖਰੀ ਆ, ਗੱਲ ਬਣ ਜਾਂਦੀ ਸਾਡੇ ਘਰ। ਦਵਾਈ ਦਾ ਨਹੀਂ ਉਹ ਵਸਾਹ ਕਰਦੀ।
ਪੁੱਤ, ਜਦੋਂ ਫਿਰ ਡਾਕਟਰ ਸੱਦੇ ਨਾ ਤੇ ਜਾਣਾ ਚਾਹੀਦਾ ਵਾ, ਕਿਉਂਕਿ ਮੁੜ ਕੇ ਘੜੀ ਦੇ ਖੁੰਝਿਆਂ ਸੌ ਕੋਹ ਤੇ ਜਾ ਪਈਦਾ ਵਾ। ਅੱਜ ਕੱਲ ਸਮਾਂ ਹੀ ਇਦਾਂ ਦਾ ਵਾ, ਦਵਾਈਆਂ ਤੋਂ ਬਗੈਰ ਗੱਲ ਬਣਦੀ ਨੀ ਗੀ।
ਕੋਈ ਨਹੀਂ ਭੂਆ ਜੀ, ਚਾਹ ਕਿੱਦਾਂ ਦੀ ਬਣੀ ਪਹਿਲਾਂ ਮੈਨੂੰ ਇਹ ਦੱਸੋ।
ਆ ਬਹੁਤ ਸਵਾਦ ਚਾਹ।
ਹੈਗਾ।
ਚਾਹ ਵੀ ਮੈਂ ਬਣਾਈ ਆ।
ਤੂੰ ਬਣਾਈ ਆ?
ਤੇ ਹੋਰ, ਓਦਾਂ ਸਿਫਤਾਂ ਇਹਦੇ ਕਰਮਾਂ 'ਚ ਵਾ।
ਚੱਲ ਚੰਗਾ।
ਜੇ ਇਹਨੇ ਬਣਾਈ ਹੁੰਦੀ ਨਾ, ਹੁਣ ਸਾਰਿਆਂ ਨੂੰ ਪੂਰੀ ਵੀ ਨਹੀਂ ਆਉਣੀ ਹੈਗੀ।
ਨਹੀਂ ਨਹੀਂ ਪੁੱਤ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਚਾਹ ਤਾਂ ਉਹਨੇ ਪੂਰੀ ਬਣਾਉਣੀ ਸੀ, ਵਧੀਆ ਬਣਾਉਣੀ ਸੀ। ਜੇ ਤੂੰ ਬਣਾਈ ਹੈ ਨਾ, ਤਾਂ ਵੀ ਧੀਏ ਬਹੁਤ ਸਵਾਦ ਵਾ।
ਚਲੋ ਠੀਕ ਆ, ਪੀਓ ਚਾਹ।
ਤੇ ਨਾਲੇ ਤੁਸੀਂ ਆਉਣ ਨਹੀਂ ਡਏ ਘਰ ਨੂੰ, ਰਘਬੀਰ ਆਖਣ ਡਿਆ ਸੀ ਮਾਸੀ ਆਈ, ਤਾਂ ਕਰਕੇ ਨਹੀਂ ਤੁਰਨ ਡਏ।
ਭੂਆ, ਮੈਂ ਤਾਂ ਦੋ ਚਾਰ ਦਿਨ ਰਹਿਣਾ ਸੀ। ਮੈਂ ਤਾਂ ਇਹਨਾਂ ਨੂੰ ਕਿਹਾ ਸੀ ਚੱਲ ਜਾਓ, ਇਹ ਤਾਂ ਉਦਾਂ ਦੇ ਮਗਰੇ ਆ ਗਏ ਮੇਰੇ।
ਨਾਲੇ ਮੇਰੀ ਗੱਲ ਸੁਣੋ, ਵੇਖ ਲਓ ਚਾਚੇ ਨੇ ਕੀਤੀ ਨਾ ਸ਼ਰੀਕਿਆਂ ਵਾਲੀ, ਸਾਰਿਆਂ ਸਾਹਮਣੇ ਦੱਸਿਆ ਵਾ ਵੀ ਸ਼ਰਾਬ ਤੂੰ ਜ਼ਿਆਦਾ ਪੀਣਾ ਵਾ। ਵੇਖਿਆ ਕਿੰਨਾ ਟੂਣਾ ਲਾਉਂਦੇ ਆ ਸ਼ਰੀਕ ਹੋਣ ਤੇ।
ਅਸੀਂ ਕਿਹੜੇ ਬੋਲੇ ਪੁੱਤ, ਉਹਦੇ ਕੰਨਾਂ 'ਚ ਨਹੀਂ ਗੱਲ ਕਰਨ ਤੇ ਅਸੀਂ ਸਾਰੇ ਦਿਨ ਇੱਥੇ ਸੁਣ, ਸਾਡੇ ਤੇ ਕੰਨ ਸੁਣਦੇ ਹੀ ਆ। ਤੂੰ ਉੱਚੀ ਕਹਿ ਲਾ।
ਉਹ ਚੱਲ ਅੱਛਾ ਉੱਧਰ ਚੁੱਪ ਕਰ ਦੇ, ਤੂੰ ਕਿਹੜੀਆਂ ਗੱਲਾਂ 'ਚ ਪੈ ਗਈ? ਚਾਹ
ਚਲੋ
ਨਹੀਂ ਤੇ
ਪੀਓ।
ਭੈਣ ਜੀ, ਚਾਹ ਪੀਓ, ਠੰਡੀ ਹੋਣ ਡਈ।
ਨਹੀਂ ਪੁੱਤ, ਓਦਾਂ ਮੈਂ ਆਖਿਆ ਪੁੱਤ ਤੂੰ ਉੱਚੀ ਬੋਲ ਕੇ ਦੱਸ ਦੇਣਾ ਸੀ। ਉਹ ਭੈਣ ਜੀ ਵਿਚਾਰੇ ਕਿਹੜੇ ਉੱਪਰ ਆ, ਉਹ ਤੇ ਤੇਰੇ ਫੁੱਫੜ ਨੇ ਹਾਸੇ ਨਾਲ ਹੀ ਕਹਿ ਦਿੱਤਾ ਵਾ, ਉਹਨੇ ਕੋਈ ਗੁੱਸੇ ਨਾਲ ਵਲਣਾ ਥੋੜੀ ਕਿਹਾ ਵਾ।
ਭੂਆ ਚੁੱਪ ਕਰ ਜਾ, ਚਾਹ ਪੀ ਲਾ।